ਆ ਲਓ ਫੜੋ ਚਾਹ ਪੀਓ। ਦੇਖਿਓ ਜੀ, ਮੈਂ ਐਂ ਕਹਿੰਦੀ ਸੀ,
ਹੂੰ।
ਆਪਣੇ ਜੱਗੇ ਦਾ ਰਿਸ਼ਤਾ ਕਿਉਂ ਨਹੀਂ ਹੋ ਰਿਹਾ? ਪੈਂਤੀ ਟੱਪ ਗਿਆ, ਉਹਦਾ ਕਰਨਾ ਕਿਤੇ ਕਿ ਨਹੀਂ ਕੁਛ ਸੋਚਿਆ? ਦੇਖੀ ਉਹਦਾ ਵੀ ਜੀ ਕਰਦਾ ਹੋਣਾ ਵੀ ਉਹਦੀ ਵੀ ਝੋਲੀ Shagna De Laddu ਪੈਣ। ਉਹਦਾ ਵੀ ਜੀ ਕਰਦਾ ਹੋਣਾ ਵੀ ਨਵੀਂ ਵਹੁਟੀ ਆਵੇ। ਨਾਲੇ ਨਵੇਂ ਵਿਆਹ ਦਾ ਕਿਹਨੂੰ ਨੀ ਚਾਅ ਹੁੰਦਾ?
ਉਹ ਕੁੜੀ ਵਾਲਾ ਤਾਂ ਹਾਂ ਕਰੇ ਕੋਈ, ਤਾਂ ਹੀ ਕਰਾਂਗੇ। ਹੋਰ ਉਹਨੂੰ ਖੋਤੀ ਨਾਲ ਵਿਆਹ ਦਾਂ? ਜਦ ਮੰਨਦਾ ਹੀ ਨਹੀਂ ਹੈਗਾ ਕੋਈ ਕੁੜੀ ਦੇਣ ਨੂੰ, ਫੇਰ ਦੱਸ ਬੰਦਾ ਕੀ ਕਰੇ?
ਤੁਹਾਨੂੰ ਵੀ ਤਾਂ ਮੇਰੇ ਮਾਂ ਪਿਓ ਨੇ ਦਿੱਤੀ ਸੀ ਕੁੜੀ।
ਕੀ ਮਤਲਬ ਹੈ ਤੇਰਾ? ਹੋਰ ਮੈਂ ਆਪਣੇ ਵਾਲੀ ਉਹਨੂੰ ਦੇ ਦਾਂ?
ਮੈਂ ਕਦੋਂ ਕਿਹਾ ਜੀ, ਤੁਸੀਂ ਤਾਂ ਗੱਲ ਪੁੱਠੇ ਪਾਸੇ ਲੈ ਗਏ। ਮੈਂ ਤਾਂ ਐਂ ਕਹਿੰਨੀ ਆ ਜੀ, ਕੀੜੂ ਨੂੰ ਕਹੋ ਇਹਦਾ ਵੀ ਵਿਚਾਰੇ ਦਾ ਕਿਤੇ ਕਰਵਾ ਦਊਗਾ। ਉਹਨੇ ਬਥੇਰੇ ਅੜੇ ਹੋਏ ਕੰਮ ਕੱਢੇ ਨੇ, ਜੱਗੇ ਵਾਲਾ ਵੀ ਕੱਢ ਦੂਗਾ। ਦੇਖੀ ਮੇਰੇ ਤੋਂ ਜੱਗੇ ਦਾ ਦੁੱਖ ਦੇਖਿਆ ਨਹੀਂ ਜਾਂਦਾ। ਰਾਤਾਂ ਨੂੰ ਲੋਕਾਂ ਦੇ ਰੋਸ਼ਨਦਾਨਾਂ ਵਿੱਚ ਲੁਕ ਲੁਕ ਦੇਖਦਾ ਰਹਿੰਦਾ।
ਮੇਰਾ ਸਾਲਾ ਛਿੱਤਰ ਖਾਊ ਕਿਸੇ ਤੋਂ। ਉਹ ਇਹ ਚੀਜ਼ਾਂ ਲੁਕ ਲੁਕ ਕੇ ਦੇਖਣ ਵਾਲੀਆਂ ਨੇ। ਮੈਨੂੰ ਤਾਂ ਸਾਲੇ ਦਾ ਇਹ ਨਹੀਂ ਇਤਬਾਰ ਕਿਤੇ ਆਪਾਂ ਨੂੰ ਵੀ ਦੇਖਦਾ ਹੋਵੇ।
ਹਾਏ ਮੈਂ ਮਰ ਜਾ, ਆਪਾਂ ਨੂੰ ਵੀ ਦੇਖਦਾ ਹੋਣਾ।
ਜਦ ਲੋਕਾਂ ਦੇ ਕੰਧਾਂ ਕੋਲੇ ਟੱਪਦਾ, ਆਪਾਂ ਨੂੰ ਕੀ ਬਖਸ਼ਦਾ ਹੋਊਗਾ? ਆਪਣੇ ਤਾਂ ਘਰ 'ਚ ਰਹਿੰਦਾ ਇਹ, ਪੱਕਾ ਦੇਖਦਾ ਹੋਊਗਾ। ਮੇਰੇ ਹੀ ਭਾਈ ਆ, ਮੈਂ ਕੀ ਜਾਣਦਾ ਨਹੀਂ ਉਹਨੂੰ, ਇੱਕੋ ਖੂਨ ਆ ਸਾਡਾ।
ਹਾਏ ਹੁਣ ਤਾਂ ਮੈਂ ਰਾਤ ਨੂੰ ਚੈੱਕ ਕਰਕੇ ਸੋਇਆ ਕਰੂੰ ਬਈ ਖਿੜਕੀ ਦਰਵਾਜ਼ਾ ਆ ਮੋਰੀ ਕੋਈ ਖੁੱਲੀ ਖਾਲੀ ਤਾਂ ਨਹੀਂ ਰਹਿ ਗਈ।
ਜਿੰਨਾ ਮਰਜ਼ੀ ਚੈੱਕ ਕਰ ਲਈ, ਇਹਨੇ ਕੋਈ ਨਾ ਕੋਈ ਚੋਰ ਮੋਰੀ ਟੋਲੀ ਲੈਣੀ ਆ। ਚੱਲ ਤੂੰ ਟਿਕਾਈ ਰੱਖ, ਮੈਂ ਕਰਦਾ ਕੀੜੇ ਨਾਲ ਗੱਲ। ਕਿਤੇ ਨਾ ਕਿਤੇ ਤਾਂ ਕਰਾਵਾਂਗੇ ਹੁਣ। ਉਹ ਹੁਣ ਤਾਂ ਰਿਸ਼ਤੇਦਾਰ ਵੀ ਕਹਿਣ ਲੱਗੇ ਵੀ ਇਹ ਪਤਾ ਨਹੀਂ ਜ਼ਮੀਨ ਦੇ ਮਾਰੇ ਨਹੀਂ ਹੋਣ ਦਿੰਦੇ।
ਨਾਲੇ ਦਿਆਲੋ ਆਈ ਸੀ, ਉਹ ਤਾਂ ਭਾਈ ਮੂੰਹ ਤੇ ਕਹਿ ਗਈ, ਅਖੇ ਤੁਸੀਂ ਜੱਗੇ ਦਾ ਰਿਸ਼ਤਾ ਜ਼ਮੀਨ ਕਰਕੇ ਨਹੀਂ ਕਰਦੇ।
ਆ ਇੱਕ ਤਾਂ ਲੋਕ ਨਹੀਂ ਟਿਕਣ ਦਿੰਦੇ ਭੈਣ ਚੋ।
ਉਹ ਤਾਂ ਭਾਈ ਲੋਕਾਂ ਨੇ ਹੁਣ ਮਿਹਣੇ ਮਾਰਨੇ ਨੇ, ਲੋਕਾਂ ਦੇ ਮੂੰਹ ਥੋੜੀ ਫੜ ਲੈਣੇ ਆ।
ਚੱਲ ਮੈਂ ਕਰਦਾ ਕੀੜੇ ਨਾਲ ਗੱਲ, ਹੈਂ ਦੇਖਦਾ।
ਇਹ ਐਂ ਦੇਖਦਾ ਹੋਊਗਾ। ਹਾਏ ਮੈਂ ਮਰ ਜਾ।
ਕੀ ਹਾਲ ਹੈ ਭੂਰਿਆ?
ਕੀ ਹਾਲ ਆ ਕਿਹੜੇ ਜਾ ਰਹੇ ਸੀ ਕਿਤੇ?
ਹਾਂ, ਰਿਸ਼ਤਾ ਕਰਾਈ ਤੀ ਨਾ ਮੈਂ।
ਅੱਛਾ।
ਉਹ ਭੋਲੇ ਦੇ ਮੁੰਡੇ ਦਾ, ਉੱਥੇ ਜਾ ਕੇ ਆਉਣਾ।
ਹਾਂ। ਉਹ ਯਾਰ ਮੈਂ ਵੀ ਤੇਰੇ ਲਵੇ ਆਹੀ ਕੰਮ ਬਾਤੇ ਆਇਆ। ਉਹ ਯਾਰ ਤੂੰ ਇੰਨੇ ਰਿਸ਼ਤੇ ਕਰਾ ਰਿਹਾ, ਸਾਡੇ ਜੱਗੇ ਦਾ ਵੀ ਕਰਾ ਦੇ ਕਿਤੇ।
ਉਹ ਯਾਰ ਨਾ ਨਾ, ਕਮਲਾ ਹੋ ਗਿਆ ਤੂੰ ਭੂਰਿਆ, ਉਹਨੂੰ ਰਿਸ਼ਤਾ ਨਹੀਂ ਹੁੰਦਾ, ਆਪਣੇ ਤਾਂ ਬਈ ਹੱਥ ਖੜੇ ਨੇ।
ਉਹ ਯਾਰ ਐਂ ਕਿਉਂ ਕਹਿ ਰਿਹਾ? ਜੇ ਤੂੰ ਨਹੀਂ ਕਰਾਏਗਾ ਫਿਰ ਹੋਰ ਕੌਣ ਕਰਾਊ?
ਗੁੱਸਾ ਨਾ ਕਰੀ ਮੇਰੀ ਗੱਲ ਦਾ, ਜੱਗਾ ਤੁਹਾਡੇ ਵਾਲਾ ਨੇੜੇ ਨੇੜੇ ਸਾਰੇ ਪਿੰਡਾਂ 'ਚ ਬਦਨਾਮ ਹੈ। ਮੈਨੂੰ ਇੱਕ ਗੱਲ ਦੱਸ, ਕੋਈ ਤੀਵੀਂ ਛੱਡੀ ਆ ਉਹਨੇ ਜਿਹਨੂੰ ਨਾ ਛੇੜਿਆ ਹੋਵੇ, ਜੀਹਤੋਂ ਛਿੱਤਰ ਨਾ ਖਾਧੇ ਹੋਣ? ਚੱਲ ਭਾਬੀ ਤਾਂ ਥਾਂ ਸਿਰ ਲੱਗਦੀ ਐ, ਚਾਚੀ ਤਾਈ ਹੋਰ ਦੂਰ ਨੇੜੇ ਦੀਆਂ ਰਿਸ਼ਤੇਦਾਰੀਆਂ, ਇੰਨਾ ਹਲਕਿਆ ਹੋਇਆ ਬੰਦਾ ਹੈ, ਉਹਦਾ ਸਾਥ ਕੌਣ ਕਰ ਦੂਗਾ?
ਉਹ ਕੋਈ ਰਸਤਾ ਤਾਂ ਹੋਊ।
ਜੇ ਤੂੰ ਬਾਹਲਾ ਕਹਿਣਾ ਨਾ, ਇੱਕ ਕੰਮ ਹੋ ਸਕਦਾ,
ਕਿਹੜਾ?
ਜਿਹਨੂੰ ਤੁਹਾਡੇ ਬਾਰੇ ਪਤਾ ਨਾ ਹੋਵੇ ਨਾ, ਉੱਥੇ ਰਿਸ਼ਤਾ ਹੋ ਸਕਦਾ ਉਹਦਾ, ਫੇਰ ਤਾਂ ਬਣ ਸਕਦੀ ਹੈ ਕੋਈ ਗੱਲ, ਨਹੀਂ ਤਾਂ ਤੂੰ ਆਪ ਸਿਆਣਾ ਪੂਰੇ, ਔਖਾ ਕੰਮ। ਤੈਨੂੰ ਪਤਾ ਹੀ ਹੈ ਪੂਰਿਆ, ਇਹੋ ਜਿਹੇ ਬੰਦੇ ਲਈ ਰਿਸ਼ਤਾ ਲੱਭਣ ਲੱਗਿਆ ਨਾ ਪੂਰੀ ਭੱਜ ਦੌੜ ਕਰਨੀ ਪੈਂਦੀ ਹੈ, ਖਰਚਾ ਵੀ ਹੁੰਦਾ ਹੈ।
ਚੱਲ ਭੈਣ ਮਰਾਵੇ ਖਰਚਾ ਖੜਾ ਹੋ ਕੇ, ਖਰਚਾ ਵੀ ਕਰ ਦਾਂਗੇ। ਤੂੰ ਬੰਦੇ ਟੋਲ। ਇਹ ਇਹ ਆਹ ਫੜ ਦਸ ਹਜ਼ਾਰ ਰੁਪਇਆ, ਜੇ ਹੋਰ ਲੋੜ ਪਈ ਉਹ ਵੀ ਕਰ ਦੂੰਗਾ, ਪਰ ਤੂੰ ਰਿਸ਼ਤਾ ਟੋਲ ਜੱਗੇ ਵਾਤੇ।
ਚੱਲ ਹੁਣ ਤਾਂ ਕੁਛ ਨਾ ਕੁਛ ਕਰਨਾ ਹੀ ਪਊ ਜੇ ਇੰਨਾ ਜ਼ੋਰ ਪਾਉਣਾ ਤੂੰ।
ਹਾਂ ਬਾਈ ਬਣ ਕੇ ਟੋਲ ਯਾਰ। ਹੁਣ ਐ ਕਰ, ਤੂੰ ਛੇਤੀ ਕਰ ਮਾੜੀ ਜੀ। ਉਹਦਾ ਐ ਨਹੀਂ ਪਤਾ ਸਾਲੇ ਦਾ ਇੰਨਾ ਆਫਲਿਆ ਫਿਰਦਾ, ਕਿਸੇ ਦੀ ਤੀਵੀਂ ਲੈ ਜੇ ਭਜਾ ਕੇ।
ਚੱਲ ਠੀਕ ਹੈ, ਤੂੰ ਕਰ ਆਪਣਾ ਕੰਮ, ਮੈਂ ਇੱਧਰ ਜਾਇਆ ਮੈਂ ਭੋਲੇ ਕੇ, ਫਿਰ ਕਰਦਾ ਮੈਂ ਤੇਰੇ ਵਾਲਾ ਕੰਮ।
ਚੱਲ ਠੀਕ ਆ, ਤੂੰ ਮੈਨੂੰ ਫੋਨ ਕਰ ਦੀ ਜੇ ਦੇਖ ਕਰਨੀ ਪਈ ਨਾ, ਆਪਾਂ ਉਰਾਂ ਪਰਾਂ ਕਿਸੇ ਸ਼ਹਿਰ 'ਚ ਕਰ ਦਾਂਗੇ। ਪਿੰਡ 'ਚ ਆਪਾਂ ਨੇ ਕਿਸੇ ਨੂੰ ਪਤਾ ਨਹੀਂ ਲੱਗਣ ਦੇਣਾ, ਫਿਰ ਕਿਹੜਾ ਪਾਣੀ ਮਾਰ ਦੂ।
ਆ ਵੀ ਤੇਰੀ ਸਕੀਮ ਠੀਕ ਹੈ, ਸਾਰਾ ਕੁਛ ਆਪਾਂ ਚੁੱਪ ਚਪੀਤੇ ਕਰ ਦਾਂਗੇ।
ਚੱਲ ਠੀਕ ਆ,
ਚੱਲ ਠੀਕ ਹੈ, ਕੋਈ ਨਾ।
ਪੀੜ ਲਾ ਘੋੜੇ ਫਿਰ, ਕਰਾ ਦੇ ਮੇਰਾ ਬਾਈ। ਮੈਂ ਘਰੇ ਜਾਵਾਂ, ਤੇਰੀ ਭਾਬੀ ਕਰਾਂ ਕੱਲੀ ਆ, ਉਹਦਾ ਐ ਨਹੀਂ ਤਵਾਰ ਸਾਲੇ ਦਾ ਉਹਨੂੰ ਫੜ ਕੇ ਬਹਿ ਜਾ ਕਿਤੇ।
ਚੱਲ ਕੋਈ ਨਾ, ਠੀਕ ਹੈ।
ਚੱਲ ਤੂੰ ਜਾਇਆ ਉਧਰ। ਠੀਕ ਆ।
ਚੰਨੋ, ਚੱਲ ਆ ਜਾ, ਤੂੰ ਮਸਾਂ ਤਾਂ ਆਈ ਆ, ਮੈਂ ਲਾਟੂ ਬੰਦ ਕਰਦਾ।
ਖੜ ਜਾ, ਸਬਰ ਤਾਂ ਰੱਖ, ਇੰਨਾ ਤੱਤਾ ਨਾ ਚੱਲ, ਮੂੰਹ ਸੜ ਜੂ ਤੇਰਾ।
ਜੋ ਸੜਦਾ ਸੜ ਲੈਂਦੇ, ਹੁਣ ਨਹੀਂ ਸਬਰ ਹੁੰਦਾ, ਮੈਂ ਲਾਟੂ ਬੰਦ ਕਰਨ ਲੱਗਾ।
ਮੈਂ ਨਹੀਂ, ਖੜ ਜਾ।
ਸੁਣਦੀ ਨਹੀਂ, ਆਉਂਦੀ ਨਹੀਂ ਹੈਗੀ ਤੂੰ, ਆ ਜਾ ਆ ਜਾ।
ਖੜਦਾ ਨਹੀਂ ਤੂੰ?
ਆਈ।
ਹਾਏ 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 ਹਾਏ।
ਹਾਏ ਹਾਏ, ਤੂੰ ਮਰ ਜਾ ਏਦਾਂ ਦਾ ਕੰਜਰ, ਸਾਰੀ ਚਾਹ ਡਲਾ ਕੇ ਰੱਖਤੀ।
ਆਈ। ਓਏ ਤੂੰ ਕਿੱਥੋਂ ਆ ਗਈ ਵਿੱਚ?
ਵੇ ਕੰਜਰਾ, ਮੈਂ ਹੀ ਸੀ।
ਸੱਤਿਆਨਾਸ਼ ਕਰਤਾ ਮੇਰੇ ਸੁਪਨੇ ਦਾ। ਓਏ ਹੁਣ ਤਾਂ ਮੈਂ Shagna De Laddu ਖਾਣ ਲੱਗਾ ਸੀ, ਤੂੰ ਕਿੱਥੋਂ ਆ ਗਈ ਵਿੱਚ?
ਘੰਟਾ ਹੋ ਗਿਆ ਚਾਹ ਨੂੰ ਆਵਾਜ਼ਾਂ ਮਾਰੀ ਜਾਨਾ, ਭਾਬੀ ਚਾਹ ਦੇ ਜਾ, ਭਾਬੀ ਚਾਹ ਦੇ ਜਾ। ਕੌਣ ਸੀ ਉਹ?
ਉਹੀ ਸੀ ਭਾਬੀ ਚੰਨੋ, ਜਿੱਦਣ ਨਾਲ ਮੇਰਾ ਵਿਆਹ ਹੋਣਾ। ਤੂੰ ਪਤਾ ਨਹੀਂ ਵਿੱਚ ਕਿੱਥੋਂ ਆ ਗਈ। ਉਹ ਤੇਰੇ ਕੀ ਅੱਗ ਲੱਗੀ ਸੀ, ਖੜ ਨਹੀਂ ਸਕਦੀ?
ਵੇ ਤੂੰ ਮਰ ਜਾ ਏਦਾਂ ਦਾ, ਤੂੰ ਸੁਪਨਿਆਂ ਜੋਗਾ ਹੀ ਰਹਿਣਾ।
ਚੱਲ ਭਰਜਾਈ, ਕੁਛ ਨਹੀਂ ਹੁੰਦਾ, ਫਿਰ ਵੀ ਵਿਚਾਰ ਰਹਿ ਗਿਆ, ਨਹੀਂ ਪਤਾ ਨਹੀਂ ਸੁਪਨੇ 'ਚ ਕੀ ਹੋ ਜਾਣਾ ਸੀ। ਲੈ ਚਾਪੜਾ।
ਚਾਹ ਤਾਂ ਮਰ ਜਾ ਡੋਲਤੀ, ਦੁਬਾਰਾ ਬਣਾ ਕੇ ਲਿਆਉਣੀ ਆ। ਹੁਣ ਨਾ ਹੱਥ ਮਾਰ ਕੇ ਡਲਾ ਦੇਈਂ।
ਚੱਲ ਲਿਆ ਭਰਜਾਈ, ਐਂ ਕਰੀ ਦਸ ਮਿੰਟ ਲੇਟ ਆਈ, ਕਿਤੇ ਸੁਪਨਾ ਦੁਬਾਰਾ ਚੱਲ ਪਏ, ਨਹੀਂ ਫੇਰ ਚਾਹ ਡੁੱਲ ਜੂਗੀ। ਆ ਸਾਲਾ ਪਤਾ ਨਹੀਂ ਕਦੇ ਕਦੇ ਕੀ ਹੋ ਜਾਂਦਾ ਹੈਗਾ। ਖਾਮ ਖਾ ਥਾਪੜੇ ਖਾ ਲੈਣੇ ਸੀ ਭਰਜਾਈ ਤੋਂ। ਸਿਰ 'ਚ ਠੰਡਾ ਪਾਣੀ ਪਾਉਣਾ, ਸ਼ਾਇਦ ਥੋੜ੍ਹੀ ਸ਼ਾਂਤੀ ਮਿਲ ਜੇ। ਮੇਰੇ ਸਾਲੇ ਦੇ ਮੇਰੇ ਤਾਂ ਚੰਗਿਆੜੇ ਨਿਕਲੇ ਹੋਏ ਨੇ। ਸਾਰੇ ਸੁਪਨੇ ਤੇ ਚਾਹ ਪਾਤੀ ਭਰਜਾਈ ਨੇ।
ਉਹ ਪੂਰਿਆ, ਮੈਂ ਤਾਂ ਤੇਰੇ ਕਣੀਓ ਚੱਲਿਆ ਤੀ, ਸ਼ੁਕਰ ਹੈ ਤੂੰ ਉਰੀ ਮਿਲ ਗਿਆ।
ਉਹ ਸੁੱਖਾ ਲੰਬੜਾ।
ਉਹ ਸੁੱਖ ਕਾਹਦੀ ਯਾਰ, ਆ ਤੁਹਾਡੇ ਜੱਗੇ ਨੂੰ ਸਮਝਾ ਲਓ, ਉਹ ਨਹੀਂ ਫਿਰ ਅਸੀਂ ਸਮਝਾਵਾਂਗੇ, ਫੇਰ ਨਾ ਕਹੀਂ ਵੀ ਕੀੜੇ ਨੇ ਦੱਸਿਆ ਨਹੀਂ ਕੁਛ। ਉਹ ਮੈਂ ਤਾਂ ਉਹਦਾ ਰਿਸ਼ਤਾ ਕਰਾਉਣ ਨੂੰ ਫਿਰਦਾ, ਉਹ ਹੋਰੇ ਚੰਦ ਚਾੜਦਾ ਫਿਰਦਾ।
ਉਹ ਕੀ ਗੱਲ ਹੋ ਗਈ? ਕੀ ਕਰਤਾ ਉਹਨੇ?